ਜਲੰਧਰ ਦੇ ਵਿੱਚ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ, ਜਿਸ ਦੇ ਤਹਿਤ ਨਗਰ ਨਿਗਮ ਤੇ ਪੁਲਿਸ ਪ੍ਰਸ਼ਾਸਨ ਤੇ ਤਹਿਸੀਲਦਾਰ ਦੀ ਮੌਜੂਦਗੀ ਦੇ ਵਿੱਚ ਬਸਤੀ ਗੁੱਜਾ ਦੇ ਵਿੱਚ ਮਹਾ ਰਿਸ਼ੀ ਵਾਲਮੀਕੀ ਮੰਦਿਰ ਦੇ ਨੇੜੇ ਤਸਕਰ ਦੇ ਘਰ ਤੇ ਕਾਰਵਾਈ ਹੋਈ ਹੈ। ਦਰਅਸਲ ਇੱਥੇ ਪ੍ਰਸ਼ਾਸਨ ਦੇ ਵੱਲੋਂ ਇੱਕ ਸਚਿਨ ਨਾਮਕ ਤਸਕਰ ਦੇ ਘਰ ਤੇ ਕਾਰਵਾਈ ਕਰਦਿਆਂ ਉਸ ਦਾ ਮਕਾਨ ਢਹਿ ਢੇਰੀ ਕਰ ਦਿੱਤਾ ਗਿਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਸ਼ਾ ਤਸਕਰੀ ਦੇ 10 ਮਾਮਲੇ ਇਸ ਤੇ ਦਰਜ ਨੇ। ਸਚਿਨ ਨੇ ਨਸ਼ਾ ਵੇਚ ਕੇ ਇਹ ਸਾਰੀ ਪ੍ਰਾਪਰਟੀ ਬਣਾਈ ਸੀ, ਜਿਸ ਤੋਂ ਬਾਅਦ ਨਗਰ ਨਿਗਮ ਦੀ ਟੀਮ ਦੇ ਨਾਲ ਇਹ ਕਾਰਵਾਈ ਹੋਈ ਹੈ। ਦਰਅਸਲ ਇਸ ਨਜਾਇਜ਼ ਉਸਾਰੀ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ, ਜਿਸ ਤੋਂ ਬਾਅਦ ਏਟੀਪੀ ਦਾ ਇਹ ਕਹਿਣਾ ਹੈ ਕਿ ਸਚਿਨ ਨੂੰ ਨਜਾਇਜ਼ ਉਸਾਰੀ ਨੂੰ ਲੈ ਕੇ ਨੋਟਿਸ ਵੀ ਜਾਰੀ ਹੋਇਆ, ਪਰ ਉਸ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਬਾਹਰ 5 ਫੁੱਟ ਦੀ ਜਗ੍ਹਾ ਬਣਾਈ ਗਈ ਸੀ, ਜਿਸ ਨੂੰ ਕਿ ਪ੍ਰਸ਼ਾਸਨ ਦੇ ਵੱਲੋਂ ਢੇਰ ਕੀਤਾ ਗਿਆ।
ਇਹ ਜੀ ਬਸਤੀ ਗੁਜਾਂ ਦੇ ਵਿੱਚ ਇੱਕ ਸਚਿਨ ਇਲੀਅਸ ਲਾਡੀ ਨਾਂ ਦਾ ਸਮਗਲਰ ਹੈਗਾ, ਜਿਹਦੇ ਖਿਲਾਫ 10 ਮੁਕੱਦਮੇ ਦਰਜ ਹੈਗੇ ਐਨਡੀਪੀਐਸ ਐਕਟ ਦੇ। ਉਹਨੇ ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ, ਉਹ ਕਾਰਪੋਰੇਸ਼ਨ ਦੇ ਧਿਆਨ 'ਚ ਆਈ ਹੈਗੀ ਹੈ। ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਔਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਡਿਮੋਲਿਸ਼ ਕਰਨਾ ਬਣਦਾ, ਤੇ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ। ਤੇ ਜੋ ਤੁਸੀਂ ਦੇਖ ਰਹੇ ਹੋ ਵੀ ਜੋ ਵੀ ਉਹਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਉਹਦੀ ਜਿਹੜੀ ਆ ਡਿਮੋਲੀਸ਼ਨ ਚੱਲ ਰਹੀ ਆ। ਔਰ ਇਹ Punjab ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਕੰਸਟਰਕਸ਼ਨਾਂ ਹੈਗੀਆਂ ਨੇ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜਿਹੜੇ ਵਿਅਕਤੀ ਦੇ ਘਰ ਦੇ ਵਿੱਚ ਚੱਲਦੇ, ਉਹਨਾਂ ਕੀ ਨਾਂ ਕੀ ਹੈ ਸਰ?
ਉਹਦਾ ਨਾਮ ਸਚਿਨ ਇਲਿਸ ਲਾਡੀ ਹੈ ਜੀ, ਬਸਤੀ ਕੁਜਾਂ ਦਾ ਰਹਿਣ ਵਾਲਾ ਇਹ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ 10 ਮੁਕੱਦਮੇ ਦਰਜ ਨੇ।
ਜਿਹੜਾ ਸਚਿਨ ਹੈਗਾ, ਇਸ ਟਾਈਮ ਬਾਹਰ ਹੈ ਕਿ ਅੰਦਰ ਹੈ?
ਨਹੀਂ, ਇਸ ਟਾਈਮ ਬਾਹਰ ਹੈਗਾ ਜੀ ਇਹ, ਔਰ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ ਉਹ ਕਿਸੇ ਸੈਂਟਰ 'ਚ ਦਾਖਲ ਕਰਾਇਆ ਹੈਗਾ ਇਹਨਾਂ ਨੇ, ਔਰ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ। ਜਿਹੜੇ ਘਰ ਵਾਲੋਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਹੈ ਤੁਹਾਨੂੰ ਕਿ ਤੁਹਾਡਾ ਆਪਾਂ ਮਿਹਨਤ ਨਾਲ ਬਣਾਇਆ ਵਾ।
ਹਾਂ, ਨਹੀਂ, ਉਹ ਦੇਖੋ, ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ, ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਿਹਨਤ ਨਾਲ ਬਣਾਇਆ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ 10 ਮੁਕੱਦਮੇ ਦਰਜ ਨੇ, ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਕੰਸਟਰਕਸ਼ਨ ਕੀਤੀ ਹੈਗੀ ਹੈ, ਇਲੀਗਲ ਕੰਸਟਰਕਸ਼ਨ ਹੈਗੀ ਆ। ਉਹ ਅਸੀਂ ਲਾਅ ਮੁਤਾਬਕ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।
ਚਲੋ, ਸਚਿਨ ਹੀ ਇਹਨਾਂ ਪਰਿਵਾਰ ਦੇ ਵਿੱਚ ਵੇਚਦਾ ਸੀ, ਕੋਈ ਹੋਰ ਵੀ ਇਹਨਾਂ?
ਨਹੀਂ, ਅਜੇ ਤਾਂ ਸਚਿਨ ਹੀ ਇਕੱਲਾ ਸੀਗਾ ਜਿਹੜਾ ਵੇਚਦਾ ਸੀ, ਜਿਹਦੇ ਖਿਲਾਫ ਮੁਕੱਦਮੇ ਦਰਜ ਨੇ, ਉਹਦੇ ਖਿਲਾਫ ਹੀ ਇਹ ਕਾਰਵਾਈ ਹੋ ਰਹੀ ਹੈ।